ਪਾਣੀ 'ਚ ਰੇਤਾ ਬਹੁਤ ਆਉਂਦਾ ਵਾ ਜਦੋਂ ਲਾ ਦਈਦਾ ਟੁੱਲੂ ਪੰਪ, ਇੰਨਾ ਰੇਤਾ ਖਿੱਚਦਾ। ਜਗਮੀਤ ਨੇ ਤਾਂ ਉਹ ਗੱਲ ਕੀਤੀ ਅੱਜ, ਆਖੇ ਕੁੱਡਰ ਪੁੱਤ ਨਾ ਹੋਵੇ ਤੇ ਧੀ ਅੰਨੀ ਚੰਗੀ। ਮਸ਼ੀਨ 'ਚ ਮੈਂ ਕਿਹਾ ਪਾਣੀ ਛੱਡ ਦੇ, ਮੇਰੀ ਚਾਹ ਧਰੀ ਆ, ਤੇ ਮੈਂ ਕਿਹਾ ਮੈਂ ਚਾਹ ਪੀ ਲਾਂ, ਤੇ ਕਹਿੰਦਾ ਚਾਹ ਮੈਂ ਵੀ ਪੀਊਂ। ਮੈਂ ਕਿਹਾ ਚੱਲ ਬਣਾ ਲੈਣੀ ਤੇਰੇ ਜੋਗੀ ਵੀ, ਤੇ ਮੈਂ ਕਿਹਾ ਮਸ਼ੀਨ 'ਚ ਪਾ ਦੇ ਪਾਣੀ। ਤੇ ਮਸ਼ੀਨ 'ਚ ਪਾਣੀ ਛੱਡ ਕੇ ਤੇ ਆਪ ਰੀਲ ਨਾਲ ਉਰੇ ਖੇਡਣ ਆ ਗਿਆ, ਤੇ ਮਸ਼ੀਨ ਸਾਰੀ ਭਰ ਕੇ ਤੇ ਪਾਣੀ ਇੰਨੀ ਜਮਾਂ ਮਸ਼ੀਨ ਸਿਰੇ ਤੱਕ ਭਰ ਗਈ। ਤੇ ਮੁੜ ਕੇ ਕਹਿੰਦਾ ਹਾਏ ਇਹ ਤਾਂ ਭਰ ਗਈ, ਤੇ ਸਰਫ ਮਾਂ ਦੇ ਪੁੱਤ ਨੇ ਪਹਿਲਾਂ ਪਾਤੇ। ਤੜਕੇ ਕਵਲ ਲਾਉਣ ਲੱਗ ਜਾਂਦਾ ਜਿੱਦੇ ਐਤਵਾਰ ਹੁੰਦਾ। ਐਤਵਾਰ ਤਾਂ ਆਵੇ ਨਾ, ਤੇ ਜਾਂ ਐਤਵਾਰ ਸਕੂਲ ਲੱਗਿਆ ਕਰਨ ਤੇ ਫੇਰ ਆਪੇ ਜਾ ਵੜਿਆ ਕਰਨ ਜਵਾਕ ਐਤਵਾਰ ਵੀ। ਇੰਨਾ ਕਮਲ ਪਾਉਂਦੇ ਇਹ। ਹਾਂ,
ਮੈਂ ਬਿਸਕੁਟ ਲੈ ਕੇ ਆਉਣਾ।
ਪੈਸੇ ਮੋੜ ਲਿਆਏ ਸੀ?
ਨਹੀਂ, ਉੱਥੇ ਆ।
ਲੈ ਆਈ ਉਹਨੂੰ ਕਿ ਲਾਮ ਨੂੰ ਜਾਣਾ ਸੀ।
ਲੈ ਆਉਂਗਾ ਬਿਸਕੁਟ।
ਹੁਣ ਤੜਕੇ ਬਿਸਕੁਟ ਲੈ ਕੇ ਆਉਣਾ। ਚਾਹ ਪੀ ਲਓ ਜੀ, ਗੁੜ ਵਾਲੀ, ਗੁੜ ਵਾਲੀ ਤੇ ਸ਼ੱਕਰ ਵਾਲੀ ਤੇ ਖੰਡ ਵਾਲੀ, ਤਿੰਨ ਭਾਂਤੀ ਚਾਹ ਪੀ ਲਓ ਅੱਜ। ਪੀਣੀ ਆ ਤਾਂ ਗੁੜ ਦੀ ਚਾਹ ਸੰਘਣੀ ਪੀ ਲਓ ਵਾਹਿਗੁਰੂ ਕਹਿ ਕੇ। ਮੱਖੀਆਂ ਉਦੋਂ ਖੱਲ ਖਾ ਲੈਂਦੀਆਂ ਜਗਮੀਤ ਨਾਲੋਂ ਇਹ ਭੈੜੀਆਂ, ਤੜਕੇ ਇਹ ਲੱਗ ਜਾਂਦੀਆਂ ਭੈਣ ਭੈਣ, ਨਾ ਚਾਹ ਪੀਣ ਦੇਣ ਨਾ ਪਾਣੀ। ਅੱਜ ਬਾਹਰ ਬਹਿ ਕੇ ਚਾਹ ਪੀਂਦੇ ਆ ਇਹ ਵਿਹੜੇ 'ਚ ਮੰਜਾ ਡਾਹ ਕੇ। ਵਾਹਿਗੁਰੂ, ਤੇਰਾ ਹੀ ਆਸਰਾ ਸਤਿਗੁਰੂ, ਮਾਲਕਾ ਮਿਹਰਾਂ ਦੇ ਸਾਈਆਂ, ਤੇਰਾ ਦੋ ਵੇਲੇ ਸ਼ੁਕਰ ਆ। ਸਾਡੇ ਗੁਰੂ ਘਰ ਦਿਖਦਾ ਕੋਲੋਂ, ਤੁਹਾਨੂੰ ਦਿਖਾਵਾਂ ਗੁਰੂ ਘਰ। ਉਹ ਸਾਡਾ ਘਰ ਬਹੁਤ ਹੀ ਕਰਮਾਂ ਵਾਲਾ ਹੈ। ਸਾਡੇ ਘਰੋਂ ਸੁਬਾਹ ਉੱਠਦਿਆਂ ਨੂੰ ਗੁਰੂ ਘਰ ਦੇ ਦਰਸ਼ਨ ਹੁੰਦੇ ਹੈ ਜੀ। ਠੀਕ ਆ, ਇੱਧਰ ਸਾਡੇ ਦਰਖਤ ਖੜੇ ਆ।